ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਤੁਹਾਡਾ ਫਿਰ ਤੋਂ ਸਵਾਗਤ ਕਰਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ Kabaddi ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ, ਤੇ ਅੱਜ ਜਿਸ ਸ਼ਖਸੀਅਤ ਨਾਲ ਮੈਂ ਕਹੂੰਗਾ, ਜਿਨ੍ਹਾਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਉਹਨਾਂ ਦਾ ਕੰਮ ਹੈ ਕਮੈਂਟਰੀ ਕਰਨਾ ਤੇ ਨਾਮ ਹੈ ਸੰਧੂ ਬ੍ਰਦਰਸ, Swaran Sandhu ਤੇ Harpreet Sandhu. ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੀ Kabaddi ਦੀ ਜਰਨੀ ਬਾਰੇ ਚ। ਸਭ ਤੋਂ ਪਹਿਲਾਂ ਸਵਾਗਤ ਹੈ ਬਾਈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਪ੍ਰਦੀਪ ਭਾਈ, ਸਤਿ ਸ਼੍ਰੀ ਅਕਾਲ। ਤੁਹਾਡਾ ਤਿੰਨ ਸੌ ਪੈਂਹਠ ਡਾਟ ਕਾਮ ਦੀ ਸਾਰੀ ਟੀਮ ਦਾ ਸਾਡੇ ਵੱਲੋਂ ਬਹੁਤ ਸਵਾਗਤ ਹੈ, ਧੰਨਵਾਦ, ਤੁਸੀਂ ਟਾਈਮ ਕੱਢਿਆ ਸਾਡੇ ਲਈ, ਬਹੁਤ ਬਹੁਤ thank you.
Harpreet ਵੀਰ, ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਨਾਲ ਗੱਲਬਾਤ ਕਰ ਰਹੇ ਹੋ।
ਧੰਨਵਾਦ ਪ੍ਰਦੀਪ ਤੁਹਾਡਾ ਵੀ। Kabaddi ਤਿੰਨ ਸੌ ਪੈਂਹਠ ਡਾਟ ਕਾਮ, ਤੁਹਾਡੀ ਡਾਟ ਕਾਮ ਦੀ ਚਰਚਾ ਪੂਰੀ ਦੁਨੀਆ 'ਚ ਦੁਨੀਆ 'ਚ ਹੀ ਰਹੇ, ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖੇ। ਹਾਂਜੀ।
ਅੱਛਾ, ਕਿੰਨਾ ਟਾਈਮ ਕਿੰਨਾ ਹੋ ਗਿਆ ਬਾਈ ਇਸ ਕੰਮ ਦੇ ਵਿੱਚ, ਯਾਨੀ ਕਮੈਂਟਰੀ ਕਰਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਜਿਹੜਾ Kabaddi ਦੀ ਕਮੈਂਟਰੀ ਕਰਦੇ ਹੋ?
ਪ੍ਰਦੀਪ ਭਾਜੀ, ਤਕਰੀਬਨ ਵੀਹ ਸਾਲ ਹੋ ਗਿਆ ਸਾਨੂੰ ਸਟਰਗਲ ਕਰਦੇ ਹਾਂ, ਸਟਰਗਲ ਹੀ ਕਹਾਂਗੇ, ਅਜੇ ਵੀ ਅਸੀਂ ਸਟਰਗਲ ਕਰ ਰਹੇ ਹਾਂ। ਤੇ ਛੋਟੇ ਪੱਧਰ ਤੋਂ ਸ਼ੁਰੂ ਕਰਕੇ ਭਰਾਵਾਂ ਦੇ ਸਹਿਯੋਗ ਦੇ ਨਾਲ, ਜਿਹੜੇ Kabaddi ਨੂੰ ਚਾਹੁਣ ਵਾਲੇ ਨੇ, Kabaddi ਦੇ ਦਰਸ਼ਕ ਨੇ, ਉਹਨਾਂ ਦੀਆਂ ਹੱਲਾਸ਼ੇਰੀਆਂ ਦੀ ਬਦੌਲਤ, ਕਲੱਬਾਂ ਵਾਲੇ ਭਰਾਵਾਂ ਦੀ ਬਦੌਲਤ ਤੇ ਸਾਡੇ ਐਨ ਆਰ ਆਈ ਭਰਾਵਾਂ ਦੀ ਬਦੌਲਤ ਸਾਨੂੰ ਜਿਹੜਾ ਵੀਹ ਸਾਲ ਦਾ ਸਫ਼ਰ ਹੈ, ਇਹਦੇ 'ਚ ਦਿੱਕਤਾਂ ਵੀ ਬਹੁਤ ਆਈਆਂ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸਾਨੂੰ ਇੱਥੇ ਤੱਕ ਆਉਣ ਦੇ ਲਈ। ਪਰ ਅਸੀਂ ਸੱਚੇ ਦਿਲ ਨਾਲ ਚੱਲੇ, ਜਿਉਂ ਹੀ ਜਿਹੜੇ ਪਹਿਲੇ ਦਿਨ ਤੋਂ ਚੱਲੇ ਆ ਜਿਵੇਂ ਇਮਾਨਦਾਰੀ ਨਾਲ, ਉਸੇ ਤਰ੍ਹਾਂ ਅਸੀਂ ਇਮਾਨਦਾਰੀ ਨਾਲ, ਮਿਹਨਤ ਨਾਲ, ਲਗਨ ਨਾਲ ਕੰਮ ਕਰਦੇ ਆ ਰਹੇ ਹਾਂ। ਤੇ ਇੱਕ ਪਹਿਲੇ ਦਿਨ ਤੋਂ ਹੀ ਅਸੀਂ ਉਸੂਲ ਬਣਾਇਆ ਵੀ ਕਿਸੇ ਵੀ ਮੇਲੇ ਤੇ, ਜਿਹੜੇ ਮੇਲਾ ਆਪਣੇ ਕੋਲੇ ਬੁੱਕ ਆ, ਉਹ 'ਤੇ ਲੇਟ ਨਹੀਂ ਜਾਣਾ। ਮੇਲਾ ਭਾਵੇਂ ਬਾਰਾਂ ਵਜੇ ਸ਼ੁਰੂ ਹੋਵੇ, ਭਾਵੇਂ ਇੱਕ ਵਜੇ, ਭਾਵੇਂ ਦੋ ਵਜੇ, ਸਾਡੀ ਡਿਊਟੀ ਵੀ ਅਸੀਂ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਮੇਲੇ 'ਤੇ ਪਹੁੰਚਣਾ, ਸਾਡਾ ਇਹ ਏਮ ਸੀ। ਉਹਦਾ ਸਾਨੂੰ ਹੁਣ ਤੱਕ ਬੈਨੀਫਿਟ ਮਿਲਿਆ ਤੇ ਬੜਾ ਪਿਆਰ ਮਿਲਿਆ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਅਸੀਂ ਦੇਣ ਨਹੀਂ ਦੇ ਸਕਦੇ। ਸਾਰੇ Kabaddi ਦੇ ਪ੍ਰੇਮੀਆਂ ਦਾ, ਸਾਡੇ ਕਲੱਬਾਂ ਵਾਲੇ ਭਰਾਵਾਂ ਦਾ, ਐਨ ਆਰ ਆਈ ਭਰਾਵਾਂ ਦਾ, ਜਿਨ੍ਹਾਂ ਨੇ ਬਹੁਤ ਹੱਲਾਸ਼ੇਰੀਆਂ ਦਿੱਤੀਆਂ ਸਾਨੂੰ ਤੇ ਇੱਥੇ ਤੱਕ ਪਹੁੰਚਾਉਣ ਦੇ ਲਈ ਸਾਰੇ ਭਰਾਵਾਂ ਦਾ, ਤੇ ਸਾਡੀ ਜਿਹੜੀ ਲਾਈਵ ਸਾਈਟਾਂ ਨੇ, ਇਹਨਾਂ ਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਰਿਹਾ, ਕਿਉਂਕਿ ਜਦੋਂ ਪਹਿਲਾਂ ਲਾਈਵ ਨਹੀਂ ਸੀ ਹੁੰਦਾ, ਉਦੋਂ ਲੋਕੀ Kabaddi ਨੂੰ ਦੂਰ ਤੱਕ ਨਹੀਂ ਸੀ ਜਾਣਦੇ, ਸਾਨੂੰ ਨਹੀਂ ਸੀ ਜਾਣਦੇ। ਜਿਉਂ ਜਿਉਂ ਸਾਈਟਾਂ ਆਈਆਂ, ਲਾਈਵ ਚੱਲਣ ਲੱਗੇ ਤੇ ਬਾਹਰਲੇ ਲੋਕਾਂ ਨੇ ਵੀ ਸਾਡੀ ਕਮੈਂਟਰੀ ਸੁਣੀ, ਸਾਰੇ ਪਾਸਿਓਂ ਨੂੰ ਬਹੁਤ ਪਿਆਰ ਮਿਲਦਾ, ਬਹੁਤ ਖੁਸ਼ੀ ਆ, ਅਸੀਂ ਸੰਤੁਸ਼ਟ ਹਾਂ। ਸੋ ਮਾਲਕ ਦੀ ਕਿਰਪਾ ਨਾਲ ਅਸੀਂ ਆਪਣਾ ਕੰਮ ਕਰੀ ਜਾਂਦੇ ਹਾਂ।
ਅੱਛਾ ਅੱਛਾ ਬਾਈ, ਜਿਹੜੇ ਬਾਕੀ ਦੇ Commentator ਉਹ ਇੰਡੀਵਿਜੂਅਲੀ ਕਮੈਂਟਰੀ ਕਰਦੇ ਨੇ, ਇਕੱਲੇ ਇਕੱਲੇ ਕਮੈਂਟਰੀ ਕਰਦੇ ਨੇ, ਪਰ ਸੰਧੂ ਭਰਾ ਜਿਹੜੇ ਸੀ ਉਹ ਸ਼ੁਰੂ ਤੋਂ ਇਕੱਠੇ ਬੋਲਦੇ ਆ ਰਹੇ ਨੇ। ਸੰਧੂ ਭਰਾ ਜਿਹੜੇ ਨੇ, ਇਹ ਭਰਾ ਨੇ, ਪਿੰਡ ਕਿਹੜਾ, ਕਿਹੜੀ ਜਗ੍ਹਾ ਨੂੰ ਬਿਲੋਂਗ ਕਰਦੇ ਨੇ, ਪਹਿਲਾਂ ਇਹ ਕਲੀਅਰ ਕਰ ਦਿਓ ਸਾਨੂੰ।
ਬਿਲਕੁਲ ਪ੍ਰਦੀਪ ਭਾਜੀ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿਉਂਕਿ ਦਰਸ਼ਕਾਂ ਦੀਆਂ ਕਈ ਵਾਰ ਸ਼ਰਤਾਂ ਲੱਗ ਜਾਂਦੀਆਂ, ਉਹ ਕਹਿੰਦੇ ਵੀ ਸਕੇ ਭਰਾ ਏ, ਪਰ ਅਸੀਂ ਸਕਿਆਂ ਤੋਂ ਵੀ ਵਾਧੂ ਹਾਂ, ਕਿਉਂਕਿ ਛੋਟੇ ਹੁੰਦੇ ਅਸੀਂ ਪਿੰਡ ਦੇ ਵਿੱਚ ਇਕੱਠੇ ਘਰ ਸੀ, ਇਕੱਠੇ ਰਿਹਾ, ਇਕੱਠੇ ਪੜ੍ਹਿਆ, ਇਕੱਠੇ ਜਿੱਥੇ ਵੀ ਜੋ ਵੀ ਕੰਮ ਕਰਨਾ ਇਕੱਠਿਆਂ ਨੇ ਕੀਤਾ। ਤੇ ਕਮੈਂਟਰੀ ਦੀ ਸ਼ੁਰੂਆਤ ਕੀਤੀ ਤਾਂ ਵੀ ਇਕੱਠਿਆਂ ਨੇ ਕੀਤੀ, ਤੇ ਸਹੁੰ ਵੀ ਖਾਧੀ ਵੀ ਇਕੱਠੇ ਹੀ ਰਵਾਂਗੇ, ਇਕੱਠੀ ਜਿਵੇਂ ਕਹਿੰਦੇ ਜ਼ਿੰਦਗੀ ਦੇ ਆਖਰੀ ਸਾਹ ਵੀ ਬਾਬਾ ਨਾਨਕ ਇਕੱਠਿਆਂ ਨੂੰ ਇਹ
ਤੇ ਮੇਰੇ ਖਿਆਲ 'ਚ ਜੇ ਤੁਸੀਂ ਇਹ ਚੀਜ਼ ਇੱਕ ਸਾਬਤ ਕਰ ਦੇਣੀ ਵੀ ਇੱਕ ਬਹੁਤ ਵੱਡੀ ਗੱਲ ਆ, ਤੁਸੀਂ ਆਈਡਲ ਬਣੋਗੇ ਪੂਰੀ ਦੁਨੀਆ ਦੇ ਵਿੱਚ ਵੀ, ਭਾਵੇਂ ਸਕੇ ਭਰਾ ਤਾਂ ਨਹੀਂ ਪਰ ਫਿਰ ਵੀ ਭਰਾਵਾਂ ਨਾਲੋਂ ਵੱਧ ਕੇ ਵਾਲੀ ਜਿਹੜੀ ਗੱਲ ਆ ਉਦੋਂ ਵੀ ਵੱਡੀ ਹੋ ਜਾਂਦੀ ਹੈ। ਨਹੀਂ ਚਲੋ ਅੱਛਾ, ਉਹ ਭਾਈ ਜਿਹੜੀ ਸ਼ੁਰੂਆਤ ਹੋਈ Kabaddi ਦੇ ਵਿੱਚ ਆ ਕਿਵੇਂ ਗਏ? ਕਿਉਂਕਿ ਜਦੋਂ ਇੱਕ ਵਾਰੀ ਆਪਾਂ Kabaddi ਨਾਲ ਨਹੀਂ ਜੁੜੇ ਹੁੰਦੇ ਉਦੋਂ ਤਾਂ ਆਪਾਂ ਕੁਝ ਹੋਰ ਕਰ ਰਹੇ ਹੁੰਦੇ ਆ, ਪਰ ਫਿਰ Kabaddi ਵੱਲ ਆਉਣ ਦਾ ਕੋਈ ਸਬੱਬ ਤਾਂ ਬਣਦਾ। ਉਹ ਕਾਰਨ ਕੀ ਸੀ ਜਿਹਦੇ ਕਰਕੇ ਤੁਸੀਂ Kabaddi ਦੀ ਕਮੈਂਟਰੀ ਕਰਨੀ ਸ਼ੁਰੂ ਕੀਤੀ?
ਬਿਲਕੁਲ ਪ੍ਰਦੀਪ ਭਾਜੀ, ਗੱਲ ਬਿਲਕੁਲ ਸਹੀ ਆ ਤੁਹਾਡੀ, ਕਿਉਂਕਿ ਪਹਿਲਾਂ ਅਸੀਂ ਕਾਲਜ ਦੇ ਵਿੱਚ ਲਿਖ ਲੈਂਦੇ, ਸਵਰਨ ਥੋੜਾ ਮੋਟਾ ਗਾ ਲੈਂਦਾ। ਕਾਲਜ ਦੇ ਵਿੱਚ ਅਸੀਂ ਜਿਵੇਂ ਕਹਿੰਦੇ ਸਟੇਜਾਂ ਤੇ ਬੋਲਣਾ ਵੀ, ਬੋਲਦੇ ਵੀ, ਤੇ ਪਿੰਡ ਰਾਮਲੀਲਾ ਦੀ ਫੰਕਸ਼ਨ ਹੁੰਦੇ, ਸੱਭਿਆਚਾਰਕ ਮੇਲਾ ਹੁੰਦਾ, ਉਦੋਂ ਸਟੇਜ ਤੇ ਬੋਲਣਾ। ਤੇ ਸਾਡਾ ਗੁਆਂਢੀ ਪਿੰਡ ਸੀਗਾ, ਉਹਨਾਂ ਨੇ ਟੂਰਨਾਮੈਂਟ ਕਰਵਾਇਆ ਹਰਚੰਦਪੁਰ, ਤੇ ਉੱਥੇ ਉਹਨਾਂ ਨੇ ਸਾਨੂੰ ਆਖਿਆ ਵੀ ਤੁਸੀਂ ਸਟੇਜ ਤੇ ਮਾੜੇ ਮੋਟੇ ਸ਼ਿਆਰ ਬੋਲਦੇ ਹੋ, ਥੋੜਾ ਮੋਟਾ ਬੋਲਦੇ ਹੋ। ਤੇ ਅਸੀਂ ਉੱਥੇ ਗਏ ਤੇ ਉੱਥੇ ਭੁਪਿੰਦਰ ਕੌਰ ਮੋਹਾਲੀ ਦਾ ਅਖਾੜਾ ਸੀਗਾ, ਜਿਹੜਾ ਉਹਦਾ ਆਪਣਾ ਸਾਊਂਡ ਵਾਲਾ ਸੀ, ਉਹ ਕਹਿੰਦਾ ਤੁਸੀਂ ਬੋਲਦੇ ਬਹੁਤ ਵਧੀਆ, ਗਰਾਊਂਡ ਗਰਾਊਂਡ ਦੇ ਵਿੱਚ ਮਾਈਕ ਲੈ ਕੇ ਬੋਲੋ। ਤਾਂ ਅਸੀਂ ਗਰਾਊਂਡ ਦੇ Kabaddi ਦੀ ਕਮੈਂਟਰੀ ਕਰੀ ਤੇ ਉਸ ਤੋਂ ਬਾਅਦ ਬਸ Kabaddi ਨਾਲ ਜੁੜ ਪਏ ਭਾਜੀ।
ਅੱਛਾ, ਇੱਕ ਸਵਾਲ ਹੋਰ ਵੀ ਤੁਹਾਨੂੰ ਬਣਦਾ, ਇੱਕ ਭਰਾ ਤੇ ਟੌਰਾ ਲੱਗਿਆ ਹੁੰਦਾ ਹੈ, ਚਾਦਰਾ ਲੱਗਿਆ ਹੁੰਦਾ ਹੈ, ਕੁੜਤਾ ਪਾਇਆ ਹੁੰਦਾ, ਇੱਕ ਭਰਾ ਪੈਂਟ ਸ਼ਰਟ 'ਚ ਹੁੰਦਾ ਹੈ, ਇਹ ਚੱਕਰ ਕੀ ਹੈ ਫਿਰ ਯਾਰ? ਦੋਨਾਂ ਦੇ ਟੌਰਾ ਕਿਉਂ ਨਹੀਂ ਹੈ, ਦੋਨੇ ਪੈਂਟ ਸ਼ਰਟ 'ਚ ਕਿਉਂ ਨਹੀਂ?
ਇਹ ਵੀ ਭਾਜੀ ਤੁਸੀਂ ਜਿਹੜਾ ਸਵਾਲ ਕੀਤਾ ਵਧੀਆ ਕੀਤਾ। ਗੱਲ ਇੱਦਾਂ ਪ੍ਰਦੀਪ ਭਾਜੀ, ਜਦੋਂ ਇੱਕ ਬੰਦਾ ਪ੍ਰੋਫੈਸ਼ਨਲ ਡਰੈਸ ਦੇ ਵਿੱਚ ਕੰਮ ਕਰ ਰਿਹਾ ਹੈ ਨਾ, ਇਹ ਤੁਰਲਾ ਚਾਦਰਾ ਹਰ ਇੱਕ ਇਨਸਾਨ ਦੇ ਵੱਸ ਦੀ ਗੱਲ ਨਹੀਂ। ਕੋਈ ਵੀ Commentator ਇਹ ਨਹੀਂ ਕਰ ਸਕਦਾ, ਬਹੁਤ ਮੁਸ਼ਕਲ ਹੈ। ਪੱਗ ਬੰਨ੍ਹ ਕੇ ਰੱਖਣੀ, ਸਿਰ ਵੀ ਦਰਦ ਕਰਨ ਲੱਗ ਜਾਂਦਾ, ਅਤੇ ਬਾਕੀ ਕਈ ਵਾਰ ਪੂਰੀ ਗਰਮੀ ਹੁੰਦੀ ਆ ਅਤੇ ਕਈ ਵਾਰ ਪੂਰੀ ਠੰਡ ਹੁੰਦੀ ਆ, ਹੈ ਨਾ। ਦੋਨਾਂ ਰੁੱਤਾਂ ਨੂੰ ਵੀ ਇਹ ਡੀਲ ਕਰਨਾ ਪੈਂਦਾ, ਝੱਲਣਾ ਪੈਂਦਾ, ਅਤੇ ਹਾਂ ਕਾਫੀ ਔਖਾ ਹੈ।
ਕੁੜਤਾ ਚਾਦਰਾ ਦੋਨੇ ਰੁੱਤਾਂ 'ਚ ਕਾਫੀ ਔਖਾ ਹੈ।
ਬਟ ਇੱਕ ਬੰਦੇ ਨੂੰ ਉੱਦਾਂ ਰਹਿਣਾ ਵੀ ਜ਼ਰੂਰੀ ਆ। ਆਪਾਂ ਅੱਜ ਕੱਲ੍ਹ ਦੇਖਦੇ ਵੀ ਕਮੇਟੀਆਂ ਜਦੋਂ ਫਾਈਨਲ ਮੈਚ ਜਾਂ ਸੈਮੀ ਮੈਚ ਹੁੰਦੇ ਆ, ਵਧੀਆ ਮੈਚ ਚੱਲ ਪੈਂਦੇ ਆ, ਉਦੋਂ ਕਮੇਟੀਆਂ ਪੈਸੇ ਲਾਉਂਦੀਆਂ ਪਲੇਅਰਾਂ 'ਤੇ। ਜਦੋਂ ਪੈਸੇ ਲੱਗਦੇ ਥੋੜ੍ਹੀ ਖਿੱਚ ਧੂਹ ਵੀ ਹੁੰਦੀ ਆ, ਤੁਹਾਨੂੰ ਪਤਾ, ਫਿਰ ਉਹਦੇ ਕਰਕੇ ਇੱਕ ਜਣੇ ਨੂੰ ਜਾ ਜਾਣਾ ਸਟੇਜ 'ਤੇ ਜਾਣਾ ਪੈਂਦਾ ਜਾਂ ਹੋਰ ਕੋਈ ਵੀ ਪ੍ਰਬੰਧਕਾਂ ਦੀ ਗੱਲ ਸੁਣਨੀ ਪੈਂਦੀ ਹੈ। ਇਸ ਕਰਕੇ ਫਾਰਮਲ 'ਚ ਰਹਿਣਾ ਜ਼ਰੂਰੀ ਆ। ਅਤੇ ਬਾਕੀ ਸਭ ਤੋਂ ਵੱਡੀ ਗੱਲ ਜਿਹੜੀ ਮੇਨ ਇਹ ਕੁੜਤੇ ਚਾਦਰੇ ਹੈ, ਇਹ ਸ਼ੌਕ ਦੀ ਹੈ। ਹਰਪ੍ਰੀਤ ਨੂੰ ਸ਼ੌਕ ਸੀਗਾ, ਇਹਨੇ ਇਹ ਚੀਜ਼ ਨੂੰ ਜਿਹੜਾ ਅਪਣਾਇਆ, ਇਹਦਾ ਸਾਨੂੰ ਬਹੁਤ ਬੈਨੀਫਿਟ ਵੀ ਮਿਲਿਆ, ਇਹਦੇ ਕਰਕੇ ਪਿਆਰ ਵੀ ਬਹੁਤ ਮਿਲਿਆ।
ਇੱਕ ਇੱਕ ਵੱਖਰੀ ਜਿਹੜੀ ਦਿੱਖ ਵੀ ਤੁਹਾਡੀ ਕਮੈਂਟਰੀ ਦੇਖ, ਦੇਖੋ ਇੱਕ ਬੋਲ ਬੋਲਾਂ ਦੇ ਵਿੱਚ ਵੱਖਰਾਪਣ ਹੋਣਾ ਤਾਂ ਹੋਣਾ ਚਾਹੀਦਾ ਹੀ ਚਾਹੀਦਾ, ਪਰ ਇੱਕ ਦਿੱਖ ਵੀ ਤੁਹਾਡੀ ਜਿਹੜੀ ਇਸ ਚੀਜ਼ ਨੇ ਵੱਖਰੀ ਬਣਾਈ। ਅੱਛਾ ਭਾਈ, ਇੰਨਾ ਲੰਬਾ ਟਾਈਮ ਹੋ ਗਿਆ, ਵੀਹ ਸਾਲ ਹੋ ਗਏ ਨੇ ਤੁਹਾਨੂੰ ਕਮੈਂਟਰੀ ਕਰਦੇ ਨੂੰ, ਕੀ ਕੀ Kabaddi ਦੇ ਵਿੱਚੋਂ ਹੋਣ ਵਾਲੀ ਇਨਕਮ ਜਾਂ ਜਿਹੜਾ ਕੁਝ ਉਹਨੇ ਦਿੱਤਾ ਉਹ ਤੋਂ ਸੰਤੁਸ਼ਟ ਹੋ? ਕੋਈ ਐ ਤਾਂ ਨਹੀਂ ਲੱਗਦਾ ਵੀ ਕੋਈ ਘਾਟ ਰਹਿ ਰਹੀ ਹੈ?
ਪ੍ਰਦੀਪ ਭਾਜੀ, ਬਿਲਕੁਲ ਸੰਤੁਸ਼ਟ ਹਾਂ, ਕਿਉਂਕਿ ਜਦੋਂ ਸ਼ੁਰੂਆਤ ਕਰੀ ਸੀ, ਇੰਨੇ ਮਾੜੇ ਦੌਰ ਦੇ ਵਿੱਚ ਵੀ ਲੰਘਿਆ, ਇਹ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ। ਸਵਰਨ ਬੈਠਾ, ਕਈ ਵਾਰ ਪਟਿਆਲੇ ਏਰੀਏ 'ਚ ਕਮੈਂਟਰੀ ਕਰਨ ਜਾਣਾ, ਔਖੇ ਸੌਖੇ ਕਿਵੇਂ ਨਾ ਕਿਵੇਂ ਅਸੀਂ ਪਟਿਆਲੇ ਸਟੇਸ਼ਨ ਤੇ ਪਹੁੰਚ ਜਾਣਾ। ਕਈ ਵਾਰ ਟ੍ਰੇਨ ਲੰਘ ਜਾਣੀ, ਧੂਰੀ ਟ੍ਰੇਨ ਚੜ੍ਹ ਕੇ ਆਉਂਦੇ, ਧੂਰੀਓਂ ਤੇ ਚਾਰ ਕਿਲੋਮੀਟਰ ਪਿੰਡ ਤੁਰ ਕੇ ਜਾਂਦੇ ਰਾਤ ਨੂੰ, ਤੇ ਫਿਰ ਟ੍ਰੇਨ ਲੰਘ ਜਾਣੀ ਤੇ ਮੈਂ ਕੀ ਕਰਨਾ, ਕੁੜਤੇ ਚਾਦਰੇ ਵਾਲਾ ਬੈਗ ਸਰਾਣਾ ਲਾ ਕੇ ਸੌਂ ਜਾਣਾ, ਇਹਨੇ ਬੈਠਾ ਰਹਿਣਾ, ਇਹਨੇ ਡੀਕਣਾ ਕਿ ਇੱਕ ਅਖਬਾਰਾਂ ਵਾਲੀ ਗੱਡੀ ਆਉਂਦੀ ਹੁੰਦੀ, ਅਖਬਾਰਾਂ ਵਾਲੀ ਗੱਡੀ ਬਿੱਲਾ ਚਲਾਉਂਦਾ ਹੁੰਦਾ, ਉਹਨੂੰ ਮੇਰੇ ਖਿਆਲ ਅੰਬਾਲੇ ਦਾ ਸੀ, ਉਹਨੇ ਆਉਣਾ ਤਿੰਨ ਵਜੇ ਪਟਿਆਲੇ ਤੇ ਇਹਨੇ ਮੈਨੂੰ ਉਠਾ ਦੇਣਾ, ਮੈਨੂੰ ਇਹ ਉਠਾਉਣਾ, ਇਹਨੇ ਹਿਲਾਉਣਾ, ਉੱਠ ਆਪਾਂ ਗੱਡੀ ਆ ਗਈ ਚੱਲੀਏ। ਮੈਂ ਕਹਿੰਦਾ ਮੈਂ ਤਾਂ ਉਰੀ ਪੈਣਾ, ਸਵੇਰੇ ਜਾਊਂਗਾ, ਕਿਉਂਕਿ ਨੀਂਦ ਚੜੀ ਹੁੰਦੀ ਸੀ ਭਾਜੀ। ਤੇ ਉਠਾ ਕੇ ਅਸੀਂ ਉਹ ਗੱਡੀ 'ਚ ਬਹਿ ਜਾਣਾ ਪਿੱਛੇ ਅਖਬਾਰਾਂ ਦੇ ਮਗਰ, ਠੰਡ 'ਚ ਵੀ। ਉਹਨੇ ਆ ਕੇ ਧੂਰੀ ਲਾ ਦੇਣਾ, ਧੂਰੀਓਂ ਤੁਰਦੇ ਤੁਰਦੇ ਸਵੇਰੇ ਪੰਜ ਵਜੇ ਧੂਰੀ ਪਹੁੰਚਦੀ ਸੀ ਉਹ, ਤੁਰ ਕੇ ਪਿੰਡ ਪਹੁੰਚਣਾ ਤੇ ਬਹੁਤ ਘਾਲਣਾ ਖਾਣਾ। ਪਰ ਅੱਜ ਮਾਂ ਖੇਡ Kabaddi ਨੇ ਕਿੱਥੋਂ ਲੈ ਕੇ ਕਿੱਥੇ ਪਹੁੰਚਾਤਾ, ਅਸੀਂ ਸੰਤੁਸ਼ਟ ਹਾਂ। ਅਸੀਂ ਕਹਿੰਦੇ Kabaddi ਵੀ ਤਰੱਕੀ ਕਰੇ, ਸਾਡੇ Kabaddi ਨੂੰ ਚਾਹਣ ਵਾਲੇ ਤਰੱਕੀ ਕਰਨ, ਸਾਡੀਆਂ ਉਮਰਾਂ ਜਿੰਨੇ ਵੀ Kabaddi ਨਾਲ ਭਰਾ ਜੁੜੇ ਹੋਏ ਉਹਨਾਂ ਨੂੰ ਲੱਗ ਜਾਣ।
ਯਾਨੀ ਯਾਨੀ ਹੁਣ ਤਾਂ ਫਿਰ ਗੱਡੀ 'ਚ ਆਉਣਾ ਆਉਣ ਲੱਗ ਗਏ ਨਾ, ਹੁਣ ਤਾਂ ਕਾਰ 'ਚ ਆ ਜਾਂਦੇ ਹੋ?
ਬਿਲਕੁਲ ਭਾਜੀ, ਕਾਰ 'ਚ ਆ ਜਾਂਦੇ ਹੁਣ ਤਾਂ, ਕਿਉਂਕਿ ਮਾਂ ਖੇਡ Kabaddi ਦੇਣ ਦਰਸ਼ਕਾਂ ਦੇ ਪਿਆਰ ਸਦਕਾ ਭਾਜੀ।
ਅੱਛਾ ਵੀਰ ਜੀ, ਜਿਹੜਾ ਜਦੋਂ ਕੋਈ Commentator ਕਮੈਂਟਰੀ ਕਰਦਾ ਤਾਂ ਉਹਦੇ ਪਿੱਛੇ ਇੱਕ ਸ਼ਬਦ ਲੱਗਿਆ ਹੁੰਦਾ ਜਿਹਨੂੰ ਜ਼ਿਆਦਾਤਰ Commentator ਚਾਹੁੰਦੇ ਆ ਕਿ ਲੱਗ ਜਾਵੇ, ਇੰਟਰਨੈਸ਼ਨਲ। ਉਹ ਤਾਂ ਹੋ ਗਏ ਉਹਨਾਂ ਬਾਹਰ ਵਿਦੇਸ਼ੀ ਦੌਰੇ ਹੋ ਗਏ ਨੇ ਆਪਣੇ?
ਹਾਂਜੀ ਭਾਜੀ, ਵਿਦੇਸ਼ੀ ਦੌਰੇ ਹੋ ਗਏ ਆ। ਪਹਿਲਾ ਜਿਹੜਾ ਦੌਰਾ ਸੀਗਾ ਉਹ ਦੋ ਹਜ਼ਾਰ ਬਾਰਾਂ ਦੇ ਵਿੱਚ ਬਾਈ ਹਰਪ੍ਰੀਤ ਕੱਲਾ ਦੁਬਈ ਕੱਪ ਹੁੰਦਾ ਆਪਣਾ ਫੇਮਸ ਆ, ਉੱਥੇ ਬਾਈ ਹਰਪ੍ਰੀਤ ਨੂੰ ਮੌਕਾ ਮਿਲਿਆ। ਉਸ ਤੋਂ ਬਾਅਦ ਸਾਨੂੰ ਫਿਰ ਮਲੇਸ਼ੀਆ ਜਾਣ ਦਾ ਮੌਕਾ ਮਿਲਿਆ ਤੇ ਫਿਰ ਹਰਪ੍ਰੀਤ ਨੂੰ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ। ਜਦੋਂ ਥਰਡ ਏਸ਼ੀਅਨ ਚੈਂਪੀਅਨਸ਼ਿਪ ਹੋਈ ਇਸਲਾਮਾਬਾਦ 'ਚ ਤੇ ਉੱਥੇ ਫਿਰ ਹਰਪ੍ਰੀਤ ਗਿਆ। ਉਸ ਤੋਂ ਬਾਅਦ ਬਾਈ ਗੋਪੇ ਬੈਂਸੁਰੀ ਨਿਊਜ਼ੀਲੈਂਡ ਵਾਲੇ, ਕਾਂਤਾ ਧਾਲੀਵਾਲ, ਗੋਲਡੀ ਸੋਤਾ, ਦਰਸ਼ਨ ਦੇ ਜ਼ਰੂਰੀ, ਇਹਨਾਂ ਭਰਾਵਾਂ ਦੇ ਨਾਲ ਸਾਡਾ ਮਿਲਾਪ ਹੋਇਆ, ਮਿਲ ਜੁਲ ਹੋਇਆ ਤੇ ਉਹਨਾਂ ਨੇ ਕਿਰਪਾ ਕੀਤੀ ਤੇ ਦੋ ਹਜ਼ਾਰ ਅਠਾਰਾਂ 'ਚ ਇਸੇ ਸਾਲ 'ਚ ਸਾਡਾ ਉਹਨਾਂ ਭਰਾਵਾਂ ਦੀ ਬਦੌਲਤ ਨਿਊਜ਼ੀਲੈਂਡ ਦਾ ਟੂਰ ਲੱਗਿਆ, ਜਿਹੜਾ ਬਹੁਤ ਹੀ ਸਕਸੈਸ ਰਿਹਾ। ਉੱਥੋਂ ਬੜਾ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ। ਜਿੱਥੇ ਵੀ ਗਿਆ, ਭਾਵੇਂ ਹਰਪ੍ਰੀਤ ਦੁਬਈ ਗਿਆ ਜਾਂ ਪਾਕਿਸਤਾਨ ਗਿਆ ਜਾਂ ਅਸੀਂ ਮਲੇਸ਼ੀਆ ਗਏ ਜਾਂ ਨਿਊਜ਼ੀਲੈਂਡ ਗਏ, ਜਿੱਥੇ ਵੀ ਗਿਆ ਹੁਣ ਤੱਕ ਬਹੁਤ ਪਿਆਰ ਮਿਲਿਆ। ਜਿਹੜੇ ਜਿਹੜੇ ਪ੍ਰਮੋਟਰ ਭਰਾ ਦੇ ਨਾਲ, ਜਿਹੜੇ ਜਿਹੜੇ ਐਨ ਆਰ I ਵੀਰ ਦੇ ਨਾਲ ਅਸੀਂ ਉਦੋਂ ਤੋਂ ਸ਼ੁਰੂ ਤੋਂ ਜੁੜ ਗਏ, ਅੱਜ ਤੱਕ ਜੁੜੇ ਹੋਏ ਹਾਂ। ਪਰਮਾਤਮਾ ਇਹਨਾਂ ਭਰਾਵਾਂ ਨਾਲ ਸਾਨੂੰ ਜੋੜੀ ਰੱਖੇ ਤੇ ਹੌਸਲੇ ਹੀ ਵੱਡੇ ਆ ਸਾਡੇ ਭਰਾਵਾਂ ਦੇ। ਇਹ ਮਾਣ ਵਾਲੀ ਗੱਲ ਹੈ ਕਿ ਜਿੰਨੇ ਭਰਾ ਹੁਣ ਤੱਕ ਜੁੜੇ ਆ ਬਹੁਤ ਪਿਆਰ ਕਰਦੇ ਆ ਤੇ ਅਸੀਂ ਵੀ ਉਹਨਾਂ ਤੋਂ ਜਾਨ ਵਾਰਦੇ ਆ। ਪਰਮਾਤਮਾ ਇਸੇ ਤਰ੍ਹਾਂ ਸਾਡਾ ਸਾਰਿਆਂ ਦਾ ਪਿਆਰ ਬਣਾਈ ਰੱਖੇ।
ਅੱਛਾ ਹਰਪ੍ਰੀਤ ਵੀਰ, ਜਿਹੜਾ ਜਰਨੀ ਲੰਬੀ ਹੋ ਗਈ ਹੈ, ਵੀਹ ਸਾਲ ਹੋ ਗਏ ਨੇ ਇਸ, ਇਸ ਕੰਮ 'ਚ, Kabaddi ਨੂੰ ਵੀਹ ਸਾਲ ਤੋਂ ਲਗਾਤਾਰ ਨੇੜੇ ਹੋ ਕੇ ਦੇਖ ਰਹੇ ਹੋ, ਕੀ ਕੀ ਬਦਲਾਅ ਨਜ਼ਰ ਆ ਰਹੇ ਨੇ? ਇਹ ਵੀ ਚੀਜ਼ ਜਿਹੜੀ ਅਸੀਂ ਤੁਹਾਡੇ ਤੋਂ ਜਾਣਨੀ ਚਾਹਾਂਗੇ ਵੀ Kabaddi ਦੇ ਵਿੱਚ ਉਦੋਂ ਤੇ ਹੁਣ ਦੇ ਵਿੱਚ ਕਿਹੜੀਆਂ ਕਿਹੜੀਆਂ ਚੇਂਜਸ ਨਜ਼ਰ ਆ ਰਹੇ ਨੇ?
ਬਿਲਕੁਲ ਪ੍ਰਦੀਪ ਭਾਜੀ, ਗੱਲ ਤੁਹਾਡੀ ਸਹੀ ਹੈ। ਅੱਜ ਤੋਂ ਜਿਹੜੀ ਬਾਰਾਂ ਤੇਰਾਂ ਸਾਲ ਪਹਿਲਾਂ Kabaddi ਸੀ, ਨਾ ਤਾਂ ਲਾਈਟਾਂ ਲੱਗਦੀਆਂ ਸੀ, ਕਿਉਂਕਿ ਦਿਨੇ ਦਿਨੇ ਅਸੀਂ ਕਮੈਂਟਰੀ ਕਰਕੇ ਘਰ ਪਹੁੰਚ ਜਾਂਦੇ। ਅੱਜ ਘੱਟੋ ਘੱਟ ਦੋ ਦੋ ਤਿੰਨ ਤਿੰਨ ਵੀ ਵੱਜ ਜਾਂਦੇ ਆ, ਪਰ ਜਿਹੜੇ ਫੈਡਰੇਸ਼ਨ ਦੇ ਮੈਚ ਨੇ ਉਹ ਟਾਈਮ ਨਾਲ ਨਿਬੜਦੇ ਆ, ਟਾਈਮ ਨਾਲ ਪਹੁੰਚ ਜਾਂਦੇ ਆ ਘਰ। ਜਿਹੜੇ ਓਪਨ ਦੇ ਮੈਚ ਹੁੰਦੇ ਆ ਪਿੰਡਾਂ ਦੇ, ਤਿੰਨ ਖਿਡਾਰੀ ਬਾਹਰੋਂ ਜਾਂ ਪੰਜਾਹ ਪੰਜਾਹ ਸੱਠ ਸੱਠ ਟੀਮਾਂ ਹੋ ਜਾਂਦੀ ਹੈ, ਕਈ ਵਾਰ ਰਾਤ ਦੇ ਦੋ ਵੱਜ ਜਾਂਦੇ ਆ ਭਾਜੀ, ਕਈ ਵਾਰ ਇੱਕ ਵੱਜ ਜਾਂਦਾ, ਕਈ ਵਾਰ ਸਵੇਰੇ ਹੀ ਘਰੇ ਪਹੁੰਚਦੇ ਆ ਭਾਜੀ। ਬਹੁਤ ਫਰਕ ਆ Kabaddi ਦੇ ਵਿੱਚ, ਉਦੋਂ ਵਾਲੀ Kabaddi ਤੇ ਹੁਣ ਵਾਲੀ Kabaddi ਦਾ ਇਹੀ ਫਰਕ ਆ ਬਸ ਸਭ ਤੋਂ ਵੱਧ।
ਅੱਛਾ ਵੀਰ, ਜਦੋਂ ਗਰਾਊਂਡ ਦੇ ਵਿੱਚ ਕਮੈਂਟਰੀ ਕਰਦੇ ਹੋ ਤਾਂ ਕੁਝ ਟੋਟਕੇ ਵੀ ਸੁਣਨ ਨੂੰ ਮਿਲਦੇ ਨੇ, ਪਊਆ ਸੁਣਨ ਨੂੰ ਮਿਲਦਾ, ਸਾਈਕਲ ਸੁਣਨ ਨੂੰ ਮਿਲਦਾ, ਉਹ ਫਿਰ ਤੁਹਾਡੇ ਚੋਂ ਕੌਣ ਉਹਨੂੰ ਲਿਖਦਾ ਤੇ ਕਿਵੇਂ ਉਹਦੀ ਤਿਆਰੀ ਕਰਦੇ ਹੋ ਜਿਹੜੀ ਤੁਸੀਂ ਉਹਦੀ ਕਰ?
ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਹਰਪ੍ਰੀਤ ਬਾਈ ਨੇ ਕਿ ਮੈਨੂੰ ਲਿਖਣ ਦਾ ਸ਼ੌਕ ਸੀਗਾ। ਬੜੀ ਵਧੀਆ ਕਲਮ ਹੈ, ਹਰਪ੍ਰੀਤ ਬਹੁਤ ਸੋਹਣਾ ਲਿਖ ਲੈਂਦਾ ਅਤੇ ਥੋੜ੍ਹਾ ਬਹੁਤ ਮੈਂ ਲਿਖ ਲੈਂਦਾ, ਅਤੇ ਰਲ ਮਿਲ ਕੇ ਜਿਹੜੀ ਚੀਜ਼ ਆ ਉਸਨੂੰ ਅਸੀਂ ਸੈਟਿੰਗ ਕਰ ਲੈਂਦੇ ਹਾਂ। ਅਤੇ ਜਿਹੜੀਆਂ ਚੀਜ਼ਾਂ ਹੁਣ ਤੱਕ ਬੋਲੀਆਂ ਨੇ ਉਹਨਾਂ ਨੂੰ ਮਣਾ ਮੂੰਹੀ ਪਿਆਰ ਮਿਲਿਆ, ਸਾਈਕਲ ਨੂੰ, ਪੌਏ ਨੂੰ। ਅਕਸਰ ਹੀ ਜਿਹੜੀ ਜਿੱਥੇ ਜਿਹੜੇ ਮੇਲੇ 'ਤੇ ਅਸੀਂ ਨਹੀਂ ਸੁਣਾਉਂਦੇ, ਥੋੜ੍ਹਾ ਸਾਨੂੰ ਚਾਹੁਣ ਵਾਲੇ ਦਰਸ਼ਕ ਵੀ ਨੇ Kabaddi ਦੇ ਗਿਲਾ ਕਰਦੇ ਆ, ਸ਼ਿਕਵਾ ਕਰਦੇ ਆ, ਪਰ ਸਾਡੇ ਵੱਲੋਂ ਇਹਨਾਂ ਸਾਰੇ ਰੱਬ ਰੂਪੀ ਦਰਸ਼ਕਾਂ ਦਾ thank you ਹੈ ਵੀ ਜਿਹੜੇ ਸਾਡੇ ਇਹਨਾਂ ਬੋਲਾਂ ਨੂੰ, ਇਹਨਾਂ ਚੀਜ਼ਾਂ ਨੂੰ ਪਿਆਰ ਦਿੰਦੇ ਆ।
ਮੰਗ ਵੀ ਹੋ ਜਾਂਦੀ ਹੈ,
ਬਹੁਤ ਬਹੁਤ ਧੰਨਵਾਦ ਉਹਨਾਂ ਸਾਰੇ ਵੀਰਾਂ ਦਾ।
ਮਤਲਬ ਰਲ ਮਿਲ ਕੇ ਹੀ ਲਿਖਦੇ ਹੋ ਜਿਹੜੇ?
ਬਿਲਕੁਲ ਜੀ, ਬਿਲਕੁਲ ਜੀ।
ਅੱਛਾ, ਕਮੈਂਟਰੀ ਦੇ ਵਾਸਤੇ ਫਿਰ ਕੋਈ ਕਿਸੇ ਕਿਸਮ ਦੀ ਕੋਈ ਤਿਆਰੀ ਵੀ ਵਿੱਢਦੇ ਹੋ, ਵੀ ਘਰੇ ਕੋਈ ਪ੍ਰੈਕਟਿਸ ਕਰਦੇ ਹੋ ਜਾਂ ਰਲ ਕੇ ਕਿੱਦਾਂ ਬੋਲਣਾ, ਜਾਂ ਗਰਾਊਂਡ ਦੇ ਵਿੱਚ ਹੌਲੀ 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 ਆਪਣੇ ਆਪ ਹੀ ਬਣ ਗਿਆ ਹੈ?
ਨਹੀਂ ਪ੍ਰਦੀਪ ਭਾਜੀ, ਗਰਾਊਂਡ ਦੇ ਵਿੱਚੋਂ ਹੀ ਆਪਣੇ ਆਪ ਹੀ ਹੌਲੀ ਹੌਲੀ ਇੱਦਾਂ ਬਣ ਗਿਆ, ਕਿਉਂਕਿ ਰਾਤ ਨੂੰ ਘਰ ਜਾਂਦੇ ਹਾਂ, ਸਵੇਰੇ ਉੱਠ ਕੇ ਫੇਰ ਟੂਰਨਾਮੈਂਟ 'ਤੇ ਆ ਜਾਂਦੇ, ਲੇਟ ਹੋ ਜਾਂਦੇ ਹਾਂ, ਅਤੇ ਜਦੋਂ ਵਿਹਲੇ ਹੁੰਦੇ ਹਾਂ ਉਦੋਂ ਥੋੜ੍ਹਾ ਮੋਟਾ ਇੱਕ ਦੂਜੇ ਨਾਲ ਜਿਵੇਂ ਸ਼ਹਿਰੋ ਸ਼ਹਿਰੀ ਆ ਹੋਰ ਗੱਲਾਂ ਬਾਤਾਂ ਸਾਂਝੀਆਂ ਕਰ ਲੈਂਦੇ ਹਾਂ, ਰਿਹਰਸਲ ਮਾੜੀ ਮੋਟੀ ਕਰ ਲੈਂਦੇ ਹਾਂ। ਬਾਕੀ ਗਰਾਊਂਡ ਦੇ ਵਿੱਚ ਜਦੋਂ ਦਰਸ਼ਕਾਂ ਦਾ ਇਕੱਠ ਹੁੰਦਾ, Kabaddi ਤਕੜੀ ਹੁੰਦੀ ਆ, ਗੱਲਾਂ ਆਪਣੇ ਆਪ ਹੀ ਆ ਜਾਂਦੀਆਂ ਨੇ ਭਾਜੀ, ਉਸ ਬਾਬੇ ਦੀ ਨਾਨਕ ਦੀ ਕਿਰਪਾ ਦੇ ਨਾਲ।
ਸੰਧੂ ਸੰਧੂ ਬ੍ਰਦਰ, ਧੂਰਾ ਧੂਰਾ ਪਿੰਡ ਹੈ ਨਾ ਤੁਹਾਡਾ, ਉਹਦੇ ਬਾਰੇ ਚ ਵੀ ਥੋੜ੍ਹਾ।
ਹਾਂਜੀ ਹਾਂਜੀ, ਧੂਰਾ ਪਿੰਡ ਹੈ, ਧੂਰੀ ਦੇ ਬਿਲਕੁਲ ਲਾਗੇ, ਧੂਰੀ ਦੀ ਬੁੱਕਲ ਦਾ ਪਿੰਡ ਆ ਅਤੇ ਬਾਬਾ ਕਾਲਾ ਮਹਿਰ ਸੰਧੂ ਜੀ ਦੀ ਸਾਡੇ ਬਹੁਤ ਹੀ ਪਵਿੱਤਰ ਦਰਗਾਹ ਆ। ਅਸੀਂ ਉਹਨੂੰ ਮੰਨਦੇ ਹਾਂ। ਅਸੀਂ ਜੋ ਵੀ ਕੰਮ ਕਰਦੇ ਹਾਂ ਬਾਬਾ ਕਾਲਾ ਮਹਿਰ ਸੰਧੂ ਜੀ ਦੇ ਨਾਂ 'ਤੇ ਕਰਦੇ ਹਾਂ, ਉਹਨਾਂ ਦਾ ਨਾਂ ਲੈ ਕੇ ਕਰਦੇ ਹਾਂ। ਅਤੇ ਅਸੀਂ ਜਦੋਂ ਦੀ ਸਾਡੀ ਸੁਰਤ ਸੰਭਲੀ ਆ, ਅਸੀਂ ਉਸ ਜਗ੍ਹਾ 'ਤੇ ਜਾਂਦੇ ਹਾਂ, ਉਹਨੂੰ ਅਸੀਂ ਬਹੁਤ ਦਿਲੋਂ ਵੱਧ ਕੇ ਮੰਨਦੇ ਹਾਂ। ਉਹ ਜਗ੍ਹਾ ਦੀ ਸਾਡੇ ਬਾਬਾ ਕਾਲਾ ਮਹਿਰ ਸੰਧੂ ਦੀ ਸਾਡੇ 'ਤੇ ਬਹੁਤ ਮਿਹਰ ਰਹੀ ਹੈ। ਧੂਰਾ ਪਿੰਡ ਹੈ, ਧੂਰੀ ਦੇ ਬਿਲਕੁਲ ਲਾਗੇ ਸਾਡਾ ਸੰਧੂ ਭਰਾਵਾਂ ਦਾ ਜੀ।
ਅੱਛਾ, ਮਤਲਬ ਜਿਹੜੇ Commentator ਹੁੰਦੇ ਨੇ ਉਹਨਾਂ ਕੋਲ ਸ਼ਬਦਾਂ ਦਾ ਭੰਡਾਰ ਹੁੰਦਾ, ਉਹ ਬਹੁਤ ਬੋਲਦੇ ਨੇ, ਉਹ ਬੜਾ ਕੁਝ ਜਾਣਦੇ ਨੇ ਤੇ ਲੰਬੀਆਂ ਗੱਲਾਂ ਵੀ ਕਰ ਲੈਂਦੇ ਨੇ। ਮੈਂ ਚਾਹੂੰਗਾ ਕਿ ਤੁਸੀਂ ਵੀ ਸਾਡੇ ਦਰਸ਼ਕਾਂ ਨਾਲ ਆਪਣੇ ਵੱਲੋਂ ਕੋਈ ਇਹੋ ਜਿਹੀ ਗੱਲ ਜ਼ਰੂਰ ਸਾਂਝੀ ਕਰੋ ਜਿਹੜੀ ਤੁਹਾਡੇ ਦਿਲ 'ਚ ਹੋਵੇ, ਤੁਸੀਂ ਚਾਹੁੰਦੇ ਹੋ ਕਿ ਉਹ ਉਹਨਾਂ ਤੱਕ ਪਹੁੰਚਣੀ ਚਾਹੀਦੀ ਆ, ਜਾਂ ਕੋਈ ਤੁਸੀਂ ਕੋਈ ਬਦਲਾਅ ਚਾਹੁੰਦੇ ਹੋ, ਜਾਂ ਕੋਈ ਜੋ ਵੀ ਦਿਲ 'ਚ ਤੁਹਾਡੀ ਗੱਲ ਹੋਵੇ, ਤੁਹਾਡੇ ਉਹ ਸ਼ਬਦ ਅਸੀਂ ਥੋੜ੍ਹੇ ਜਿਹੇ ਜਿਹੜੇ ਕਮੈਂਟੇਟਰਾਂ ਵਾਲੇ ਉਹ ਸੁਣਨੇ ਚਾਹਾਂਗੇ ਜਿਹੜੇ ਦਿਲ 'ਚ ਤੁਹਾਡੇ ਹੈਗੇ ਨੇ।
ਸਵਾਲ ਪ੍ਰਦੀਪ ਭਾਜੀ ਬਹੁਤ ਸੋਹਣਾ ਕੀਤਾ ਤੁਸੀਂ।
ਗੱਲ ਇੱਦਾਂ, ਪਹਿਲਾਂ ਹਰਪ੍ਰੀਤ ਨੇ ਦੱਸਿਆ ਵੀ Kabaddi ਜਿਹੜੀ ਪੁਰਾਣੀ ਸੀਗੀ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਜਿਹੜੀ Kabaddi ਸੀ ਬਹੁਤ ਵਧੀਆ ਸੀ, ਇਨਾਮ ਬਿਲਕੁਲ ਘੱਟ ਹੁੰਦੇ ਸੀਗੇ। ਅਸੀਂ ਉਹ ਮੈਚ ਵੀ ਕਰਵਾਏ ਨੇ ਓਪਨ ਦੇ, ਜਦੋਂ ਇੱਕੀ ਸੌ ਪਹਿਲਾ ਪ੍ਰਾਈਜ਼ ਹੁੰਦਾ ਸੀਗਾ, ਗਿਆਰਾਂ ਸੌ ਦੂਜਾ ਪ੍ਰਾਈਜ਼ ਹੁੰਦਾ ਸੀ। ਹੌਲੀ ਹੌਲੀ ਵੱਧਦੇ ਗਏ, ਜਿਵੇਂ ਪੰਜ ਵੱਜ ਜਾਂਦੇ ਸੀ ਸ਼ਾਮ ਨੂੰ, ਅਸੀਂ ਪੰਜ ਵਜੇ ਘਰੇ ਪਹੁੰਚ ਜਾਂਦੇ ਸੀ ਸਾਰੇ ਮੈਚ ਨਿਬੇੜ ਕੇ। ਅਤੇ ਅੱਜ ਹੁਣ ਲਾਈਟਾਂ ਵਾਲਾ ਦੌਰ ਹੋ ਗਿਆ। ਸਾਡੀ ਇੱਕ ਇਹੀ ਇੱਛਾ ਹੈ ਵੀ ਜਿਹੜੀ Kabaddi ਆ ਉਹ ਦਿਨੇ ਦਿਨੇ ਖਤਮ ਹੋਵੇ। ਆਪਾਂ ਕਈ ਕਲੱਬਾਂ ਵਾਲੇ ਹਨੇਰਾ ਕਰਦੇ ਆ, ਰਾਤ ਕਰਦਾ ਵੀ ਰਾਤ ਨੂੰ ਮੈਚ ਕਰਾਉਂਦੇ ਆ। ਅੱਜ ਕੱਲ੍ਹ ਆਪਾਂ ਜਾਣਦੇ ਵੀ ਹਰ ਇੱਕ ਇਨਸਾਨ ਦੇ ਘਰੇ ਇਕੱਲਾ ਇਕੱਲਾ ਬੱਚਾ, ਉਹਨੂੰ ਹਰ ਇੱਕ ਮਾਂ ਪਿਓ ਬੜੇ ਰੀਝਾਂ ਨਾਲ ਪਾਲਦਾ, ਚਾਹੇ ਉਹ ਖੇਡਣ ਵਾਲਾ ਚਾਹੇ ਉਹ ਦੇਖਣ ਵਾਲਾ ਹੈ। ਆਪਣੇ ਹੈ, ਆਪਣੇ ਪੰਜਾਬ ਦੀ ਜਨਰੇਸ਼ਨ ਹੈ, ਪੰਜਾਬ ਦੇ ਬੱਚੇ ਹੈ, ਪੰਜਾਬ ਦੀ ਜਵਾਨੀ ਹੈ। ਜੇਕਰ ਉਹ ਰਾਤ ਨੂੰ ਉੱਥੇ ਖੜ੍ਹ ਕੇ ਮੈਚ ਦੇਖਦੇ ਆ ਤਾਂ ਜਿਵੇਂ ਠੰਡ ਹੁੰਦੀ ਆ, ਬਾਰਾਂ ਇੱਕ ਵਜੇ ਹੁੰਦਾ, ਠੰਡ 'ਚ ਇੰਨਾ ਖੜ੍ਹਨਾ ਮੁਸ਼ਕਿਲ ਹੈ। ਜਦੋਂ ਬੱਚਾ ਇਕੱਲਾ ਬੱਚਾ ਆਪਣੇ ਦੋ ਚਾਰ ਸਾਥੀਆਂ ਨਾਲ ਜਾਂਦਾ ਤਾਂ ਇਹ ਨਹੀਂ ਹੋ ਸਕਦਾ ਕਿ ਉਹ ਨਾ ਨਸ਼ਾ ਪੱਤਾ ਕਰੇ। ਸਾਡਾ ਜਿਹੜੇ ਬੱਚੇ ਨੇ ਫਿਰ ਉੱਧਰ ਰੁਝਾਨ ਉਹਨਾਂ ਦਾ ਵੱਧਦਾ। ਇਸ ਕਰਕੇ ਸਾਡੀ ਬੇਨਤੀ ਆ ਕਲੱਬਾਂ ਵਾਲੇ ਭਰਾਵਾਂ ਨੂੰ ਵੀ ਕਿ ਓਨੀਆਂ ਕੁ ਟੀਮਾਂ ਰੱਖੋ ਜਿਹੜੀਆਂ ਸਮੇਂ ਸਿਰ ਮੈਚ ਸ਼ੁਰੂ ਹੋਣ ਅਤੇ ਸਮੇਂ ਸਿਰ ਹੀ ਖਤਮ ਹੋ ਜਾਣ, ਅਤੇ ਆਪਾਂ ਸਾਰੀ ਖੁਸ਼ੀ ਖੁਸ਼ੀ ਘਰਾਂ ਨੂੰ ਜਾਈਏ ਅਤੇ ਦੂਜੇ ਦਿਨ ਫਿਰ ਹਰ ਰੋਜ਼ ਮੇਲੇ ਹੁੰਦੇ ਆ, ਚਾਈਂ ਚਾਈਂ ਆਪਾਂ ਫਿਰ ਦੂਜੇ ਮੇਲੇ 'ਤੇ ਜਾਈਏ।
ਚਲੋ ਫਿਰ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ ਸਵਰਨ ਜੀ ਤੁਹਾਡਾ। Thank you very much, thank you Harpreet, ਸ਼ੁਕਰੀਆ ਬਹੁਤ ਬਹੁਤ।
Thank you ਭਾਜੀ, sorry team the, ਤਿੰਨ ਸੌ ਪੈਂਹਠ ਡੋਟ ਕਾਮ ਦਾ ਹੋਰ ਤਰੱਕੀਆਂ ਕਰੇ, ਇੰਟਰਨੈਸ਼ਨਲ ਤਾਂ ਹੈ ਹੀ, ਅਤੇ ਜਿਹੜੇ ਮੁਲਕ ਰਹਿੰਦੇ ਆ Kabaddi ਕਵਰੇਜ ਕਰਨ ਵਾਲੇ, ਤੁਸੀਂ ਉਹ ਵੀ ਕਰੋ। ਸਾਡੇ ਵੱਲੋਂ ਇਹੀ ਦੁਆਵਾਂ। ਬਹੁਤ ਬਹੁਤ thank you ਭਾਜੀ।
ਇਹ ਸਨ ਜੀ Swaran Sandhu ਤੇ Harpreet Sandhu. ਠੇਠ ਸ਼ਬਦਾਂ ਦੀ ਜਿਹੜੀ ਸ਼ਬਦਾਵਲੀ ਹੈ, ਤੁਸੀਂ ਇਹਨਾਂ ਤੋਂ ਕਮੈਂਟਰੀ ਦੇ ਜ਼ਰੀਏ ਗਰਾਊਂਡਾਂ ਦੇ ਵਿੱਚ ਸੁਣਦੇ ਰਹਿੰਦੇ ਹੋ। ਤੁਹਾਨੂੰ ਇਹਨਾਂ ਦੇ ਕਮੈਂਟਰੀ ਕਿਹੋ ਜਿਹੀ ਲੱਗਦੀ ਹੈ, ਉਹ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਸਾਡੀਆਂ ਕੋਸ਼ਿਸ਼ਾਂ ਕਿਹੋ ਜਿਹੀਆਂ ਲੱਗਦੀਆਂ ਨੇ, ਉਹ ਵੀ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।